ਲਓ ਜੀ, Amul ਦਾ ਮੱਖਣ ਲਿਆਂਦਾ ਸੀਗਾ, ਮੈਂ ਕਿਹਾ ਚੱਲ ਦੇਸੀ ਘਿਓ ਕੱਢਾਂਗੇ ਇਹਦੇ ਚੋਂ। Amul ਦੀਆਂ ਸਾਰੀਆਂ ਟਿੱਕੀਆਂ ਮੈਂ ਖੋਲ੍ਹ ਕੇ ਕੜਾਹੀਏ 'ਚ ਪਾ ਲਈਆਂ ਅਤੇ ਪਰ ਇਹ ਮੈਨੂੰ ਲੱਗਦਾ ਨਹੀਂ ਸੀ ਕਿ ਉਹ ਨਿਕਲੂ, ਕੁਛ ਹੋਰ ਹੀ ਬਣ ਗਿਆ, ਕੜਾਹ ਜਿਹਾ ਬਣ ਗਿਆ, ਉਬਲਣ ਜੇ ਲੱਗ ਗਿਆ। ਅਤੇ ਤੁਹਾਨੂੰ ਵੀਡੀਓ ਸ਼ੁਰੂ ਤੋਂ ਦਿਖਾਉਣੇ ਹੈਗੇ ਹੁਣ ਆਪਾਂ ਕਿ ਇਹ ਬਣਦਾ ਕੀ ਹੈ ਇਹਦੇ ਨਾਲ। ਲਓ ਜੀ, ਮੈਂ ਨਾ Amul ਦੀਆਂ ਟਿੱਕੀਆਂ ਲਿਆਇਆ ਸੀ ਅੱਧਾ ਅੱਧਾ ਕਿਲੋ ਵਾਲੀਆਂ, ਥੋੜ੍ਹਾ ਜਿਹਾ ਰੇਟ ਘੱਟ ਮਿਲ ਗਿਆ ਸੀਗਾ ਅਤੇ ਅੱਧਾ ਅੱਧਾ ਕਿਲੋ ਵਾਲੀਆਂ ਮੈਂ ਛੇ ਟਿੱਕੀਆਂ ਲਿਆਇਆ ਸੀ, ਤਿੰਨ ਕਿਲੋ। ਮੈਂ ਕਿਹਾ ਚੱਲ ਢਾਈ ਪੌਣੇ ਤਿੰਨ ਕਿਲੋ ਘਿਓ ਨਿਕਲੇ, ਕਿਉਂਕਿ ਅਮੂ ਜਿਹੜਾ ਮੱਖਣ ਹੁੰਦਾ ਉਹਦੇ 'ਚੋਂ ਘਿਓ ਦੀ ਮਾਤਰਾ ਬਹੁਤ ਜ਼ਿਆਦਾ ਨਿਕਲ ਆਉਂਦੀ ਹੈ, ਕਿਉਂਕਿ ਸਾਰੀ ਘਿਓ ਹੁੰਦਾ, ਕੁਛ ਕੁ ਸਿੱਧੀਆਂ ਨਿਕਲਦੀਆਂ ਨੇ ਨਾ। ਅਤੇ ਮੈਂ ਕੜਾਹੀਆ ਗਰਮ ਕਰ ਲਿਆ ਅਤੇ ਸਾਰੀਆਂ ਟਿੱਕੀਆਂ ਖੋਲ੍ਹ ਲਈਆਂ, ਲਗਾਤਾਰ ਇੱਕ ਇੱਕ ਟਿੱਕੀ ਕਰਕੇ ਸਾਰੀਆਂ ਕੜਾਹੀਏ 'ਚ ਪਾ ਲਈਆਂ। ਅਤੇ ਬਾਅਦ 'ਚ ਮੈਨੂੰ ਮਹਿਸੂਸ ਜਿਹਾ ਹੋਇਆ ਕਿ ਕੜਾਹੀਆ ਛੋਟਾ ਲੱਗਦਾ, ਪਰ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਪਹਿਲੀ ਟਿੱਕੀ ਤਾਂ ਇਹਦੇ 'ਚ ਉਲਟਾਈ ਦਿੱਤੀ ਹੈ ਨਾ। ਐਵੇਂ ਜਿਵੇਂ ਦੂਸਰੀ ਟਿੱਕੀ ਅਤੇ ਲਗਾਤਾਰ ਖੋਲ੍ਹਦੇ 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 ਮੈਂ ਸਾਰੀਆਂ ਛੇ ਦੀਆਂ ਛੇ ਟਿੱਕੀਆਂ ਜਿਹੜੀਆਂ ਕਿ ਲਗਾਤਾਰ ਖੋਲ੍ਹ ਲਈਆਂ। ਅੱਧਾ ਅੱਧਾ ਕਿਲੋ ਦੀ ਟਿੱਕੀ ਹੈ ਇਹ। ਅਤੇ ਤੁਹਾਨੂੰ ਵਜਨ ਵੀ ਕਰਕੇ ਦਿਖਾਉਂਦਾ ਕਿ ਘਿਓ ਕਿੰਨਾ ਨਿਕਲਦਾ ਇਹਦੇ 'ਚੋਂ। ਦੇਖੋ, ਅਤੇ ਥੋੜ੍ਹਾ ਜਿਹਾ ਮੈਂ ਰੱਖ ਲਿਆ, ਮੈਂ ਕਿਹਾ ਚਲੋ ਜੀ ਘਿਓ ਨਹੀਂ ਤਾਂ ਮੱਖਣ ਹੀ ਖਾ ਲਾਂਗੇ ਹੈ ਨਾ। ਅਤੇ ਚੌਥਾ ਹਿੱਸਾ ਟਿੱਕੀ ਦਾ ਮੈਂ ਰੱਖ ਲਿਆ ਅਤੇ ਸਾਢੇ ਪੰਜ ਟਿੱਕੀਆਂ ਮੰਨ ਕੇ ਚੱਲੋ, ਪੌਣੇ ਛੇ ਟਿੱਕੀਆਂ ਪਾ ਲਈਆਂ। ਪਹਿਲਾਂ ਪਹਿਲਾਂ ਤਾਂ ਲੱਗਿਆ ਕਿ ਘਿਓ ਬਾਕੀ ਆਸਾਨੀ ਨਾਲ ਮਣੇ ਜਿਹੇ ਨਾਲ ਹੀ ਉੱਪਰ ਆ ਗਿਆ, ਹਜੇ ਟਿੱਕੀਆਂ ਖੁਰੀਆਂ ਨਹੀਂ ਸੀ, ਵਿੱਚ ਫਿਰਦੀਆਂ ਸੀ, ਤੁਸੀਂ ਦੇਖ ਲਓ। ਅਤੇ ਪਰ ਜਦੋਂ ਪੰਜ ਦਸ ਮਿੰਟਾਂ ਬਾਅਦ ਮੇਰਾ ਹੌਸਲਾ ਟੁੱਟ ਗਿਆ, ਉਦੋਂ ਬਾਅਦ ਇਹਨਾਂ ਕੁਛ ਹੋਰ ਹੀ ਬਣਦਾ ਗਿਆ, ਇੱਕ ਇੱਕ ਮਿੰਟ ਬਾਅਦ ਝੱਗ ਜਿਹੀ ਬਣਦੀ ਗਈ। ਘਿਓ ਜਿਹਾ ਜਿਹੜਾ ਦਿਸ ਰਿਹਾ ਸੀ ਉਹ ਯਾਨੀ ਕਿ ਮੇਰੀਆਂ ਉਮੀਦਾਂ ਦੇ ਨਾਲ ਨਾਲ ਉਹ ਵੀ ਥੱਲੇ ਡੁੱਬ ਗਿਆ। ਅਤੇ ਉਦੋਂ ਬਾਅਦ ਤਾਂ ਆਹ ਕੜਾਹ ਜਾਂ ਲੇਵੀ ਜਿਹੀ ਬਣ ਗਈ ਅਤੇ ਮੈਂ ਕਿਹਾ ਲੈ ਬਈ ਡੁੱਬ ਗਏ ਆਪਣੇ ਤਾਂ ਪੈਸੇ। ਐਵੇਂ ਜਿਵੇਂ ਇਹਨੇ ਬਹੁਤ ਟਾਈਮ ਬਹੁਤ ਟਾਈਮ ਮੇਰਾ ਮੱਥਾ ਮਰਵਾਇਆ, ਐਵੇਂ ਮੈਂ ਖੁਰਚਣਾ ਮਾਰੀ ਗਿਆ, ਕਦੇ ਸੇਕਾ ਘਟਾਇਆ ਕਰਾਂ, ਕਦੇ ਵੱਧ ਕਰਿਆ ਕਰਾਂ, ਘਟਾਇਆ ਕਰਾਂ। ਮੈਂ ਬਾਏ ਬਾਏ ਕਰਕੇ ਮੈਂ ਕਿਹਾ ਯਾਰ ਆਪਣੇ ਆਪ ਹੀ ਇਹ ਹੋ ਜੂ ਹੱਲ। ਅਤੇ ਮੈਂ ਦਸ ਕੁ ਮਿੰਟਾਂ ਬਾਅਦ ਆ ਕੇ ਦੇਖਿਆ, ਫਿਰ ਮੇਰੀਆਂ ਉਮੀਦਾਂ ਮਾੜੀਆਂ ਮਾੜੀਆਂ ਜਾਗੀਆਂ, ਕਿਉਂਕਿ ਘਿਓ ਸਾਈਡਾਂ 'ਤੇ ਆਉਣ ਲੱਗ ਗਿਆ ਸੀ। ਅਤੇ ਪੰਦਰਾਂ ਵੀਹ ਮਿੰਟ ਇਹਦੇ ਲੱਗੇ ਇਸ ਤਰ੍ਹਾਂ ਦੇਖੋ ਸਿੱਧੀਆਂ ਬਣਨੀਆਂ ਸਟਾਰਟ ਹੋ ਗਈਆਂ ਸੀਗੀਆਂ। ਮੈਂ ਪਹਿਲਾਂ ਇਹ ਪ੍ਰੋਸੈਸ ਕਦੇ ਵੀ ਨਹੀਂ ਕੀਤਾ, ਤਾਂ ਕਰਕੇ ਪਹਿਲੀ ਵਾਰ ਸੀਗਾ। ਕੁਛ ਬਾਜ਼ਾਰ ਦਾ ਘਿਓ ਸੀਗਾ, ਮੱਖਣ ਸੀ ਤਾਂ ਕਰਕੇ, ਅਤੇ ਕੁਛ ਮੈਥੋਂ ਇਹ ਡੁੱਲ ਵੀ ਗਿਆ ਜਦੋਂ ਉਬਾਲਾ ਜਿਹਾ ਆ ਗਿਆ, ਬਾਹਰ ਨਿਕਲ ਗਿਆ ਸੀਗਾ ਤਾਂ ਮੱਖਣ। ਅਤੇ ਆਹ ਦੇਖੋ ਜੀ, ਐਵੇਂ ਜਿਵੇਂ ਕਰਦੇ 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 ਦਸ ਪੰਦਰਾਂ ਮਿੰਟ ਇਹਨੇ ਹੋਰ ਲਵਾਏ, ਕਦੇ ਸੇਕਾ ਘਟਾਇਆ ਕਰਾਂ, ਵਧਾਇਆ ਕਰਾਂ। ਮੈਂ ਕਿਹਾ ਯਾਰ ਹੁਣ ਵੀ ਘਿਓ ਨਿਕਲਿਆ, ਹੁਣ ਵੀ ਨਿਕਲਿਆ। ਪਰ ਹੁਣ ਜਿਹੜੀਆਂ ਉਮੀਦਾਂ ਸੀਗੀਆਂ ਉਹ ਆ ਘਿਓ ਵਾਂਗੂ ਉੱਪਰ ਆਉਣ ਲੱਗ ਗਈਆਂ ਸੀ। ਅਤੇ ਪਸੀਨਾ ਇੰਨਾ ਜ਼ਿਆਦਾ ਮੈਨੂੰ ਆਇਆ ਅਤੇ ਗਰਮੀ ਬਹੁਤ ਜ਼ਿਆਦਾ ਸੀ। ਅਤੇ ਤੁਸੀਂ ਪੰਗਾ ਨਾ ਲਿਓ, ਘਿਓ ਮਹਿੰਗਾ ਲਿਆਇਓ ਪਰ ਮੱਖਣ 'ਚੋਂ ਘਿਓ ਕੱਢਣ ਦਾ ਘਰੇ ਪੰਗਾ ਨਾ ਲਿਓ, ਗਰਮੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੀ। ਅਤੇ ਆਹ ਦੇਖੋ ਜੀ, ਅਤੇ ਘਿਓ ਹੁਣ ਉੱਪਰ ਆਉਣ ਲੱਗ ਗਿਆ ਸੀ ਅਤੇ ਮੈਨੂੰ ਲੱਗਿਆ ਕਿ ਹੁਣ ਠੀਕ ਆ ਮਾਹੌਲ ਅਤੇ ਹੌਸਲਾ ਥੋੜ੍ਹਾ ਜਿਹਾ ਪੈ ਗਿਆ। ਅਤੇ ਹੁਣ ਮੇਰਾ ਜਿਹੜਾ ਖੁਰਚਣਾ ਚਲਾਉਣ ਦਾ ਵੀ ਮਨ ਕਰਦਾ ਸੀ ਕਿ ਚੱਲ ਠੀਕ ਆ। ਪਹਿਲਾਂ ਤਾਂ ਮੈਂ ਛੱਡ ਕੇ ਭੱਜ ਗਿਆ ਸੀ ਵਿੱਚ ਵਿਚਾਲੇ। ਆਹ ਦੇਖੋ, ਹੁਣ ਚਾਅ ਚੜ੍ਹ ਗਿਆ, ਹੁਣ ਪਸੀਨੇ ਦੀ ਵੀ ਕੋਈ ਗੱਲ ਨਹੀਂ ਗੀ। ਅਤੇ ਇਹਦੇ ਘੱਟੋ ਘੱਟ ਵੀਹ ਪੱਚੀ ਮਿੰਟ, ਅੱਧਾ ਘੰਟਾ ਲੱਗਿਆ ਹੋਊਗਾ। ਅਤੇ ਹੁਣ ਸਿੱਧੀਆਂ ਬਣੀਆਂ, ਹੁਣ ਸਾਰਾ ਘਿਓ ਉੱਪਰ ਆ ਗਿਆ। ਅਤੇ ਮੈਨੂੰ ਬਾਅਦ 'ਚ ਪਤਾ ਲੱਗਾ, ਮੈਂ ਇਹਨਾਂ ਨੂੰ ਹੁਣ ਇਸੇ ਤਰ੍ਹਾਂ ਹੀ ਬਸ ਉਬਾਲਦਾ ਰਿਹਾ, ਉਬਾਲਦਾ ਰਿਹਾ। ਮੈਂ ਸੋਚਿਆ ਕਿ ਸਿੱਧੀਆਂ ਹੀ ਇਹ ਕਾਲੀਆਂ ਨਾ ਹੋਣ, ਕਿ ਘਿਓ ਮੱਚ ਨਾ ਜਾਵੇ, ਤਾਂ ਮੈਂ ਇਹਨੂੰ ਕੋਸ਼ਿਸ਼ ਕਰੂੰਗਾ ਕਿ ਜਲਦੀ ਉਹ ਬੰਦ ਕਰਤਾ, ਕਿ ਜਲਦੀ ਗੈਸ ਬੰਦ ਕਰਕੇ ਅਤੇ ਮੈਂ ਇਹਨੂੰ ਲਾਹ ਲੂੰਗਾ ਥੱਲੇ। ਆਹ ਦੇਖੋ ਜੀ, ਸਾਰੀਆਂ ਸਿੱਧੀਆਂ ਅੱਡ ਅੱਡ ਹੋ ਗਈਆਂ।
ਤੇ ਘਿਓ ਆਪਣਾ ਜਿਹੜਾ ਹੁਣ ਸਾਫ਼ ਨਜ਼ਰ ਆਉਣ ਲੱਗ ਗਿਆ, ਮੱਖਣ 'ਚੋਂ ਘਿਓ ਨਿਕਲਦਾ। ਤੇ ਪਰ ਇਹਨੂੰ ਮੈਂ ਟੈਸਟ ਕਰਕੇ ਦੇਖਿਆ ਜੀ, ਜ਼ਬਾਨ ਟੈਸਟ ਕਹਿੰਦੇ ਆਪਾਂ, ਇਹ ਬਹੁਤ ਜ਼ਿਆਦਾ ਖਾਰਾ ਸੀ ਕਿਉਂਕਿ ਇਹ 'ਚ ਨਮਕ ਸੀਗਾ, ਮੱਖਣ 'ਚ ਨਮਕ ਹੁੰਦਾ। ਤੇ ਇਸ ਤੋਂ ਬਾਅਦ ਬਸ ਇਹਨੂੰ ਮੈਂ ਗੈਸ ਬੰਦ ਕਰਕੇ ਤੇ ਇਹਨੂੰ ਉਤਾਰ ਦੂੰਗਾ, ਕਿਉਂਕਿ ਹੁਣ ਮੈਨੂੰ ਲੱਗਿਆ ਕਿ ਘਿਓ ਪ੍ਰੋਪਰੀ ਜਿਹੜਾ ਤਿਆਰ ਹੋ ਗਿਆ, ਛਿੱਦੀਆਂ ਥੱਲੇ ਬੈਠਣ ਲੱਗ ਗਈਆਂ। ਪਰ ਜਿਹੜੀਆਂ ਛਿੱਦੀਆਂ ਸੀ ਹਜੇ ਚਿੱਟੀਆਂ ਚਿੱਟੀਆਂ ਸੀਗੀਆਂ, ਕਿ ਉਹ ਗੋਲਡਨ ਨਹੀਂ ਹੋਈਆਂ ਸੀ, ਬਰਾਊਨ ਨਹੀਂ ਹੋਈਆਂ ਸੀ, ਡਾਰਕ ਬਰਾਊਨ। ਪਰ ਫਿਰ ਵੀ ਮੈਂ ਡਰਦੇ ਮਾਰੇ ਨੇ ਮੈਂ ਕਿਹਾ ਕਿਤੇ ਖਰਾਬ ਨਾ ਕਰ ਲਈਏ, ਮਸਾਂ ਦਾ ਘਿਓ ਨਿਕਲਿਆ ਗਾ। ਤੇ ਮੈਂ ਇਹਨੂੰ ਉਤਾਰ ਲਿਆ ਤੇ ਠੰਡਾ ਹੋਣ ਵਾਸਤੇ ਰੱਖਤਾ। ਤੇ ਐਵੇਂ ਜਿਵੇਂ ਬਸ ਮੈਂ ਕਿਹਾ ਚੱਲ ਦਸ ਵੀਹ ਮਿੰਟ ਠੰਡਾ ਹੋਵੇ, ਬਾਅਦ 'ਚੋਂ ਘਿਓ ਛਾਣਾਂਗੇ ਆਪਾਂ। ਆਹ ਦੇਖੋ ਜੀ, ਸਾਰਾ ਘਿਓ ਹਜੇ ਵੀ ਉਬਾਲੇ ਮਾਰੀ ਜਾਂਦਾ ਤੇ ਜਿਹੜੀਆਂ ਛਿੱਦੀਆਂ ਜਿਹੀਆਂ ਉਹ ਉਬਲੀ ਜਾਂਦੀਆਂ ਸੀਗੀਆਂ। ਤੇ ਕੁਛ ਟਾਈਮ ਲਈ ਮੈਂ ਇਹਨੂੰ ਰੈਸਟ ਕਰਨ ਵਾਸਤੇ ਛੱਡਤਾ ਤੇ ਦੁਬਾਰਾ ਆ ਕੇ ਦੇਖਿਆ ਜਦੋਂ ਦਸ ਪੰਦਰਾਂ ਮਿੰਟਾਂ ਬਾਅਦ ਇਹ ਥੋੜ੍ਹਾ ਥੋੜ੍ਹਾ ਠੰਡਾ ਹੋ ਗਿਆ ਸੀ। ਤੇ ਹੁਣ ਮੈਂ ਇਹਨੂੰ ਕ ਜਿਹੜਾ ਬਰਤਨ 'ਚ ਕਿਸੇ 'ਚ ਕੱਢਣਾ ਸਟਾਰਟ ਕਰਤਾ। ਤੇ ਤੁਸੀਂ ਕੰਚ ਦੇ ਭਾਂਡੇ 'ਚ ਸਾਂਭ ਕੇ ਰੱਖਿਓ। ਦੇਸੀ ਘਿਓ ਵੈਸੇ ਤਾਂ ਕਦੇ ਖਰਾਬ ਨਹੀਂ ਹੁੰਦਾ, ਪਰ ਜਿਹੜਾ ਪਲਾਸਟਿਕ ਦਾ ਭਾਂਡਾ ਜਾਂ ਲਿਫਾਫਾ ਉਹ 'ਚ ਖਰਾਬ ਹੋਣ ਦੇ ਚਾਂਸ ਹੁੰਦੇ ਹੈਗੇ। ਆਹ ਦੇਖੋ ਜੀ, ਆਹ ਸਾਰੀ ਥੱਲੜੀ ਜਿਹੜੀ ਉਹ ਸੀ, ਪਤਾ ਨਹੀਂ ਇਹ ਨਮਕ ਆ ਕਿ ਕੀ ਹੈਗਾ, ਤੇ ਇਹ ਥੱਲੇ ਬੈਠ ਗਈ ਤੇ ਘਿਓ ਜਿਹੜਾ ਸੀਗਾ ਪੂਰਾ ਹੀ ਖਾਰਾ ਹੋ ਗਿਆ ਸੀ। ਕਾਰਨ ਇਹ ਕਿ ਉਹ 'ਚ ਨਮਕ ਹੁੰਦਾ ਮੱਖਣ 'ਚ। ਆਹ ਦੇਖੋ, ਦੋ ਕਿਲੋ ਵਾਲਾ ਮੇਰੇ ਕੋਲ ਆਹ ਕੰਟੇਨਰ ਜਿਹਾ ਸੀ, ਇਹ ਭਰਨ ਵਾਲਾ ਹੋ ਗਿਆ ਤੇ ਕੁਛ ਘਿਓ ਹਜੇ ਵੀ ਬਾਕੀ ਸੀਗਾ ਤੇ ਕੁਛ ਮੈਂ ਮੰਮੀ ਤੋਂ ਫਿਰ ਡੋਲਣੀ ਲੈਤੀ ਤੇ ਉਹ 'ਚ ਕੱਢ ਲਿਆ।